Mukerian ਦੇ ਰਹਿਣ ਵਾਲੇ ਇੱਕ ਨੌਜਵਾਨ ਦੀ ਆਸਟ੍ਰੇਲੀਆ 'ਚ ਸੜਕ ਹਾਦਸੇ 'ਚ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਮ੍ਰਿਤਕ ਦੀ ਪਹਿਚਾਣ ਵਰਿੰਦਰ ਵਜੋਂ ਹੋਈ ਹੈ, ਜਿਸ ਦੀ ਉਮਰ ਮਹਿਜ਼ 27 ਸਾਲ ਦੱਸੀ ਜਾ ਰਹੀ ਹੈ। ਨੌਜਵਾਨ Mukerian ਦੇ ਪਿੰਡ ਧੀਰੋਵਾਲ ਬਰੋਟਾ ਦਾ ਰਹਿਣ ਵਾਲਾ ਸੀ। ਜਾਣਕਾਰੀ ਦਿੰਦਿਆਂ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਕਰੀਬ 6 ਸਾਲ ਪਹਿਲਾਂ ਉਹਨਾਂ ਦਾ ਪੁੱਤ ਵਿਦੇਸ਼ ਦੀ ਧਰਤੀ ਆਸਟ੍ਰੇਲੀਆ ਵਿਖੇ ਗਿਆ ਸੀ ਤੇ ਉੱਥੇ ਟਰਾਲਾ ਚਲਾਉਣ ਦਾ ਕੰਮ ਕਰਦਾ ਸੀ। ਉਹਨਾਂ ਦੱਸਿਆ ਕਿ ਉਹਨਾਂ ਦੇ ਪੁੱਤਰ ਦੇ ਸਾਥੀ ਦੋਸਤਾਂ ਵੱਲੋਂ ਸੜਕ ਹਾਦਸੇ ਦੀ ਖਬਰ ਦਿੱਤੀ ਗਈ ਸੀ ਤੇ ਕੁਝ ਸਮਾਂ ਬਾਅਦ ਦੁਬਾਰਾ ਫੋਨ ਆਉਣ ਤੇ ਦੱਸਿਆ ਕਿ ਵਰਿੰਦਰ ਦੀ ਮੌਤ ਹੋ ਚੁੱਕੀ ਹੈ ਤੇ ਉਸ ਦੀ ਮ੍ਰਿਤਕ ਦੇਹ ਪੁਲਿਸ ਲੈ ਗਈ ਹੈ। ਜਿਵੇਂ ਹੀ ਪਰਿਵਾਰ ਨੂੰ ਇਸ ਮੰਦਭਾਗੀ ਘਟਨਾ ਬਾਰੇ ਪਤਾ ਲੱਗਿਆ, ਪਰਿਵਾਰ ਤੇ ਦੁੱਖਾਂ ਦਾ ਪਹਾੜ ਆਣ ਡਿੱਗਿਆ ਤੇ ਇਲਾਕੇ 'ਚ ਵੀ ਸੋਗ ਦੀ ਲਹਿਰ ਦੌੜ ਗਈ। ਇਸ ਮੌਕੇ ਪਰਿਵਾਰ ਨੇ ਪੰਜਾਬ ਅਤੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਪੁੱਤਰ ਦੀ ਮ੍ਰਿਤਕ ਦੇਹ ਪਿੰਡ ਲਿਆਂਦੀ ਜਾਵੇ ਤਾਂ ਜੋ ਆਪਣੇ ਪੁੱਤ ਦਾ ਆਖਰੀ ਵਾਰ ਮੂੰਹ ਦੇਖ ਸਕਣ ਤੇ ਪਿੰਡ 'ਚ ਉਸ ਦਾ ਰਿਵਾਜਾਂ ਅਨੁਸਾਰ ਅੰਤਿਮ ਸੰਸਕਾਰ ਕਰ ਸਕਣ।
ਕੀ ਨਾਂ ਤੁਹਾਡਾ?
ਵੀਰਨਾ ਸ਼ਰਮਾ।
ਕੀ ਲੱਗਦਾ ਇਹ ਲੜਕਾ ਤੁਹਾਡਾ, ਕੀ ਰਿਸ਼ਤੇ ਲੱਗਦਾ?
ਮੇਰਾ ਭਣੇਵਾਂ, ਭੈਣ ਦਾ ਮੁੰਡਾ।
ਤੁਹਾਨੂੰ ਕਿਸ ਤਰ੍ਹਾਂ ਮੈਸੇਜ ਮਿਲਿਆ ਬਾਹਰੋਂ ਕਿ ਇਸ ਘਰ ਹਾਦਸਾ ਵਾਪਰਿਆ?
ਸਾਨੂੰ ਉਹਦੇ ਨਾਲ ਦੇ ਮੁੰਡਿਆਂ ਦੇ ਫੋਨ ਆਏ।
ਕੀ ਕਹਿੰਦੇ ਸੀ ਉਹ?
ਉਹਨਾਂ ਨੇ ਕਿਹਾ, ਪਹਿਲੋਂ ਥੋੜ੍ਹੀ ਦੇਰ ਪਹਿਲੋਂ ਕਿਹਾ ਵੀ ਬਿਮਾਰ ਹੋ ਗਿਆ ਐਕਸੀਡੈਂਟ, ਫਿਰ ਥੋੜ੍ਹੀ ਦੇਰ ਬਾਅਦ ਫੋਨ ਆ ਗਿਆ ਵੀ ਉਹ ਖਤਮ ਹੋ ਗਿਆ ਅਤੇ ਉਹਦੀ ਡੈੱਡ ਬੋਡੀ ਪੁਲਿਸ ਲੈ ਗਈ ਹੈ।
ਕੀ ਕੰਮ ਕਰਦਾ ਸੀ ਮੁੰਡਾ ਬਾਹਰ?
ਟਰਾਲਾ ਚਲਾਉਂਦਾ ਸੀ, ਹੋਰ ਵੀ ਕੋਈ ਕੰਮ ਕਰਦੇ ਹੋਣਗੇ, ਸਾਨੂੰ ਨਹੀਂ, ਟਰਾਲਾ ਚਲਾਉਂਦਾ ਸੀ ਜ਼ਿਆਦਾ ਵੱਡਾ।
ਤੁਹਾਡੀ ਕੀ ਅਪੀਲ ਹੈ ਸਰਕਾਰ ਅੱਗੇ ਕਿ ਜੋ ਬੱਚੇ ਇਸ ਤਰੀਕੇ ਨਾਲ ਬਾਹਰ ਜਾ ਕੇ ਹਾਦਸੇ ਬਾਹਰ ਵਾਪਰਦੇ ਆ, ਕਿ ਸਰਕਾਰ ਇਸ ਪੰਜਾਬ ਦੇ ਵਿੱਚ ਕੰਮ ਦੇਵੇ ਤੇ ਵਧੀਆ
ਸਾਡੀ
ਨੌਕਰੀਆਂ ਦੇਵੇ, ਨੌਕਰੀਆਂ ਦੇਵੇ
ਨਹੀਂ ਹੈ?
ਹਾਂਜੀ, ਸਾਨੂੰ ਨੌਕਰੀਆਂ ਦੇਵੇ ਪੰਜਾਬ, ਸਾਡੀ
ਬੱਚਿਆਂ ਨੂੰ
ਹਾਂਜੀ, ਮੈਂ ਦੋ ਸ਼ਬਦ ਬੋਲਾਂਗੀ
ਬੇਰੁਜ਼ਗਾਰੀ ਕਿਉਂ ਇੰਨੀ?
ਸਰਕਾਰ ਅੱਗੇ।
ਸਾਡੇ ਇੱਥੇ ਦੇਵੇ ਬੱਚਿਆਂ ਨੂੰ, ਜੇ ਸਾਡੀ ਸਰਕਾਰ ਕਾਮਯਾਬ ਹੋ।
ਇਸ ਟੋਪਿਕ।
ਜਨਤਾ ਦੀ ਅਪੀਲ ਤਾਂ ਇਹੀ ਹੈ,
ਬੱਚਿਆਂ ਨੂੰ।
ਸਾਡਾ ਪੰਜਾਬ ਉੱਜੜ ਗਿਆ।
ਬੱਚਿਆਂ ਨੂੰ ਰੁਜ਼ਗਾਰ ਦੇਵੇ। ਪਰਿਵਾਰਾਂ ਦੇ ਪਰਿਵਾਰ ਉੱਜੜਦੇ ਪਏ ਬਾਹਰ ਜਾ ਜਾ ਕੇ।
ਜਿੱਥੇ ਕੰਮ ਹੁੰਦਾ ਤੇ ਸਰਕਾਰਾਂ।
ਭੈਣ ਜੀ, ਕੀ ਨਾਂ ਤੁਹਾਡਾ?
ਕਵਿਤਾ ਦੇਵੀ।
ਕਿਹੜਾ ਪਿੰਡ ਤੁਹਾਡਾ?
ਧੀਰੋਵਾਲ।
ਤੁਹਾਡਾ ਮੁੰਡਾ ਕਿੱਥੇ ਗਿਆ ਸੀ ਬਾਹਰ?
ਆਸਟ੍ਰੇਲੀਆ।
ਕੀ ਨਾਂ ਸੀ ਮੁੰਡੇ ਦਾ?
ਵਰਿੰਦਰ ਦਾਤਾ।
ਕੀ ਕਾਰਨ ਜੋ ਹਾਦਸਾ ਵਾਪਰਿਆ ਬਾਹਰ, ਡੈਥ ਹੋਈ ਮੁੰਡੇ ਦੀ?
ਹਾਏ ਭਾਜੀ, ਮੈਨੂੰ ਕੋਈ ਸਮਝ ਨਹੀਂ ਆਉਂਦੀ ਪਈ। ਭਾਜੀ, ਮੇਰੇ ਦਿਮਾਗ 'ਚ ਕੁਛ ਨਹੀਂ ਆਉਂਦਾ, ਮੇਰੇ ਬੱਚੇ ਨੂੰ ਕੀ ਹੋਇਆ? ਮੇਰਾ ਬੱਚਾ ਠੀਕ ਠਾਕ ਕਰੇ। ਹਾਏ, ਮੈਨੂੰ ਨਹੀਂ ਪਤਾ ਲੱਗਦਾ ਮੇਰੇ ਬੱਚੇ ਨੂੰ ਕੀ ਹੋਇਆ ਭਾਜੀ।
ਤੁਹਾਨੂੰ ਕਿਹਨੇ ਮੈਸੇਜ ਕੀਤਾ ਕਿ ਬੱਚੇ ਦੇ ਇਸੇ ਤਰੀਕੇ ਨਾਲ ਹਾਦਸਾ ਵਾਪਰਿਆ?
ਹਾਏ ਹਾਏ, ਮੈਨੂੰ ਵੈਸੇ ਮੇਰੀ ਤਾਂ ਭੈਣ ਨੇ ਆ ਕੇ ਮੈਨੂੰ ਦੱਸਿਆ, ਮੈਨੂੰ ਕੁਛ ਨਹੀਂ ਪਤਾ ਇਸ ਵੇਲੇ ਭਾਜੀ। ਮੇਰੇ ਰਿਸ਼ਤੇਦਾਰ ਮੇਰੇ ਤੋਂ ਆਏ, ਮੈਨੂੰ ਉਹਨਾਂ ਨੇ ਦੱਸਿਆ ਆ ਕੇ।
ਕਿੰਨਾ ਚਿਰ ਹੋ ਗਿਆ ਮੁੰਡੇ ਨੂੰ ਬਾਹਰ ਗਏ ਨੂੰ?
ਮੁੰਡੇ ਨੂੰ ਗਏ ਨੂੰ 6 ਸਾਲ ਹੋ ਗਏ ਹੈ। ਹਾਏ, ਸੱਤਵਾਂ ਲੱਗ ਗਿਆ ਹੈ।
ਤੁਹਾਡੀ ਕੀ ਅਪੀਲ ਹੈ ਸਰਕਾਰ ਅੱਗੇ?
ਮੇਰਾ ਬੱਚਾ ਮੈਂ ਵੇਖਣਾ ਚਾਹੁੰਦੀ ਹਾਂ, ਮੇਰਾ ਬੱਚਾ ਮੇਰੇ ਕੋਲ ਆਉਣਾ ਚਾਹੀਦਾ। ਮੇਰੀ ਕੋਈ ਅਪੀਲ ਨਹੀਂ, ਮੇਰਾ ਬੱਚਾ ਮੇਰੇ ਕੋਲ ਆਵੇ, ਮੈਂ ਆਪਣੇ ਬੱਚੇ ਨੂੰ ਵੇਖ ਆਪਣੇ ਗਲ ਨਾਲ ਲਾਵਾਂ।
ਮੇਰੀ ਧੀ ਹੈ ਸਰਕਾਰ ਅੱਗੇ ਮੇਰੀ ਸਭ ਨਾਲ ਅੱਗੇ ਹੱਥ ਜੋੜ ਕੇ ਬੇਨਤੀ ਹੈ, ਮੰਤਰੀ ਸਾਹਿਬ ਅੱਗੇ, ਮੇਰਾ ਬੱਚਾ ਆਉਣਾ ਚਾਹੀਦਾ, ਮੇਰਾ ਬੱਚਾ ਮੇਰੇ ਕੋਲ ਆਵੇ।